ਮਿੱਤਰੋ, ਸਿਆਸੀ ਘੁੰਡੀ ਦੀ ਤਾਜ਼ੀ ਕਿਸ਼ਤ ਦੇ ਵਿੱਚ ਤੁਹਾਡਾ ਸਵਾਗਤ ਹੈ। ਨੇੜੇ ਆ ਰਹੀਆਂ ਚੋਣਾਂ ਕਾਰਨ Punjab ਦਾ ਮਾਹੌਲ ਇੱਕ ਹਫ਼ਤਾ ਪਹਿਲਾਂ ਸਿਆਸੀ ਤੌਰ ਤੇ ਜਿੰਨਾ ਗਰਮਾਇਆ ਹੋਇਆ ਸੀ, Punjab ਦੀ ਅੰਤਰਰਾਸ਼ਟਰੀ ਸਰਹੱਦ ਤੇ ਕਥਿਤ ਤਣਾਅ ਪੈਦਾ ਹੋਣ ਕਾਰਨ ਹੁਣ ਓਨਾ ਹੀ ਠੰਡਾ ਹੋ ਗਿਆ ਹੈ। ਸਿਆਸੀ ਗਤੀਵਿਧੀ ਲਗਭਗ ਖੜ੍ਹ ਗਈ ਹੈ। ਫਿਲਹਾਲ ਸਾਰੇ ਨੇਤਾਵਾਂ ਦਾ ਧਿਆਨ ਸਰਕਾਰੀ ਹੁਕਮਾਂ ਕਾਰਨ ਬਾਰਡਰ ਨਾਲ ਲੱਗਦੀ ਦਸ ਕਿਲੋਮੀਟਰ ਦੀ ਪੱਟੀ ਵਿੱਚ ਪੈਂਦੇ ਪਿੰਡਾਂ ਦੇ ਲੋਕਾਂ ਦਾ ਦੁੱਖ ਸਮਝਣ ਤੇ ਵੰਡਾਉਣ ਵੱਲ ਲੱਗ ਗਿਆ ਹੈ। ਸਰਕਾਰੀ ਹੁਕਮਾਂ ਦੇ ਉਲਟ ਸਰਹੱਦੀ ਪਿੰਡਾਂ ਦੇ ਲੋਕਾਂ ਵੱਲੋਂ ਪੱਕੀਆਂ ਫਸਲਾਂ ਤੇ ਭਰੇ ਭਕੁੰਨੇ ਘਰ ਛੱਡ ਕੇ ਹਿਜਰਤ ਨਾ ਕਰਨ ਦੀ ਜਿੱਦ ਵੀ ਚਰਚਾ ਵਿੱਚ ਹੈ। ਸਰਕਾਰ ਦਾ ਸੰਬੰਧਿਤ ਹੁਕਮ ਵੀ ਲੋਕ ਕਚਹਿਰੀ ਵਿੱਚ ਪੜਚੋਲਿਆ ਜਾ ਰਿਹਾ ਹੈ ਕਿ ਕੀ ਇਹਨਾਂ ਪਿੰਡਾਂ ਨੂੰ ਇੰਜ ਖੜ੍ਹੇ ਪੈਰ ਉਠਾਉਣਾ ਵਾਕਈ ਜ਼ਰੂਰੀ ਸੀ, ਜਾਂ Punjab ਸਰਕਾਰ ਨੇ ਕਾਹਲੀ ਕੀਤੀ, ਜਾਂ ਫਿਰ ਅਜਿਹਾ ਕਰਕੇ ਹਾਕਮ ਧਿਰ ਕੋਈ ਸਿਆਸੀ ਲਾਹਾ ਲੈਣ ਦੇ ਚੱਕਰ ਵਿੱਚ ਸੀ। ਮਿੱਤਰੋ, Punjab ਦੀਆਂ ਵਿਰੋਧੀ ਪਾਰਟੀਆਂ ਸ਼ਰੇਆਮ ਦੋਸ਼ ਲਾ ਰਹੀਆਂ ਨੇ ਕਿ ਬਾਦਲ ਅਕਾਲੀ ਦਲ ਨੇ ਕੇਂਦਰ ਦੀ ਹਾਕਮ ਪਾਰਟੀ ਭਾਜਪਾ ਨਾਲ ਮਿਲ ਕੇ ਸੂਬੇ ਨਾਲ ਲੱਗਦੀ ਹਿੰਦ ਪਾਕ ਸਰਹੱਦ ਤੇ ਤਣਾਅ ਦਾ ਮਾਹੌਲ ਜਾਣਬੁੱਝ ਕੇ ਬਣਾਇਆ ਤਾਂ ਜੋ Punjab ਦੀਆਂ ਚੋਣਾਂ ਮੁਲਤਵੀ ਕਰਾਈਆਂ ਜਾ ਸਕਣ। ਦੋਸਤੋ, ਇਹ ਗੱਲ ਮਨਚਿਤ ਲੱਗਦੀ ਵੀ ਹੈ ਤੇ ਨਹੀਂ ਵੀ ਲੱਗਦੀ। ਇਸ ਲਈ ਹੈ ਕਿਉਂਕਿ ਸਰਹੱਦ ਨੇੜਲੇ ਪਿੰਡ ਖਾਲੀ ਕਰਵਾਉਣ ਲਈ ਜੰਮੂ ਕਸ਼ਮੀਰ, Punjab, ਰਾਜਸਥਾਨ ਤੇ ਗੁਜਰਾਤ ਵਿੱਚੋਂ ਕੇਵਲ Punjab ਨੂੰ ਹੀ ਕਿਉਂ ਚੁਣਿਆ ਗਿਆ? ਇਹ ਵੀ ਕਿ ਜਦੋਂ ਇਸ ਡਿਊਟੀ ਲਈ ਜ਼ਿੰਮੇਵਾਰ ਬੀਐਸਐਫ ਕਹਿ ਰਹੀ ਹੈ ਕਿ ਉਹਨਾਂ ਨੇ ਪਿੰਡ ਖਾਲੀ ਕਰਵਾਉਣ ਦਾ ਕੋਈ ਹੁਕਮ ਹੀ ਨਹੀਂ ਦਿੱਤਾ, ਤਾਂ ਬਾਦਲ ਸਰਕਾਰ ਨੇ ਹੁਕਮ ਕਿਉਂ ਚਾੜ੍ਹੇ? ਦੂਜੇ ਪਾਸੇ ਇਹ ਗੱਲ ਮਨ ਨੂੰ ਇਸ ਲਈ ਨਹੀਂ ਲੱਗਦੀ ਕਿਉਂਕਿ ਅਮਨ ਕਾਨੂੰਨ ਦੀ ਹਾਲਤ ਬਹੁਤ ਗੰਭੀਰ ਹੋਣ ਦੀ ਸਥਿਤੀ ਵਿੱਚ ਹੀ ਚੋਣਾਂ ਮੁਲਤਵੀ ਕੀਤੀਆਂ ਜਾਂਦੀਆਂ ਨੇ। ਚੰਗੇ ਭਾਗਾਂ ਨੂੰ Punjab ਵਿੱਚ ਅੱਜਕੱਲ੍ਹ ਅਜਿਹੇ ਹਾਲਤ ਨਹੀਂ ਹਨ। ਸੁੱਖ ਨਾਲ ਸੂਬੇ ਨੂੰ ਡਿਸਟਰਬਡ ਏਰੀਆ ਡਿਕਲੇਅਰ ਕਰਵਾਉਣ ਵਾਲੀ ਕੋਈ ਵੀ ਅਲਾਮਤ ਇਸ ਵੇਲੇ ਨਜ਼ਰ ਨਹੀਂ ਆਉਂਦੀ। ਵੈਸੇ ਵੀ ਹਾਲੀ ਚੋਣਾਂ ਡਿਕਲੇਅਰ ਹੋਣ ਵਿੱਚ ਲਗਭਗ ਤਿੰਨ ਮਹੀਨੇ ਬਾਕੀ ਪਏ ਹਨ। ਦੋਸਤੋ, ਉਂਝ ਚੋਣਾਂ ਤੋਂ ਕੇਵਲ ਤਿੰਨ ਮਹੀਨੇ ਪਹਿਲਾਂ ਜਦੋਂ ਪੂਰਾ Punjab ਅਸੈਂਬਲੀ ਚੋਣਾਂ ਲਈ ਕਮਰ ਕਸਾ ਕਰ ਚੁੱਕਾ ਹੋਵੇ, ਉਦੋਂ ਅਕਾਰਨ ਬਾਰਡਰ ਨਾਲ ਲੱਗਦੇ ਨੌ ਸੌ ਸਤਾਨਵੇਂ ਪਿੰਡਾਂ ਦੇ ਲਗਭਗ ਵੀਹ ਲੱਖ ਲੋਕਾਂ ਨੂੰ ਤੁਰੰਤ ਘਰ ਛੱਡ ਕੇ ਸ਼ਰਨਾਰਥੀ ਕੈਂਪਾਂ ਵਿੱਚ ਪਹੁੰਚਣ ਦੇ ਸਰਕਾਰੀ ਹੁਕਮ ਚਾੜ੍ਹ ਦੇਣੇ, ਇਸ ਨੂੰ ਵਿਰੋਧੀ ਪਾਰਟੀਆਂ ਵੱਲੋਂ ਚੋਣਾਂ ਦੀ ਮਘਾਈ ਹੋਈ ਧੂਣੀ ਨੂੰ ਪਾਣੀ ਸਿੱਟ ਕੇ ਮੱਠੀ ਕਰਨ ਦੇ ਤੁੱਲ ਤਾਂ ਸਮਝਿਆ ਹੀ ਜਾ ਸਕਦਾ ਹੈ। ਭਾਵੇਂ ਇਸ ਸਟੇਜ ਤੇ ਇਸ ਨੂੰ ਚੋਣਾਂ ਦੇ ਮੁਲਤਵੀ ਕਰਨ ਦਾ ਰਾਹ ਪੱਧਰਾ ਕਰਨ ਦਾ ਯਤਨ ਕਹਿਣਾ ਗੱਲ ਨੂੰ ਬਹੁਤ ਵਧਾ ਚੜ੍ਹਾ ਕੇ ਕਹਿਣਾ ਹੋ ਜਾਵੇਗਾ, ਪਰ ਭਾਵੇਂ ਥੋੜ੍ਹੇ ਦਿਨਾਂ ਲਈ ਸਹੀ, ਇਹ ਚੋਣ ਪ੍ਰਚਾਰ ਨੂੰ ਮੁਲਤਵੀ ਕਰਨ ਦਾ ਕਾਰਨ ਤਾਂ ਬਣ ਹੀ ਗਿਆ। ਹੁਣ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਬਾਰਡਰ ਵਾਸੀਆਂ ਦੇ ਹਿਜਰਤੀ ਹੁਕਮਾਂ ਨੂੰ ਲੈ ਕੇ ਸੂਬੇ ਦੇ ਮਾਹੌਲ ਵਿੱਚ ਦਾਖਲ ਹੋਈ ਅਸਥਿਰਤਾ ਅਸਥਿਰਤਾ ਜੇ ਲਮਕ ਜਾਂਦੀ ਹੈ ਤਾਂ ਇਸ ਦੇ ਨਤੀਜੇ ਕੁਝ ਹੋਰ ਵੀ ਨਿਕਲ ਸਕਦੇ ਹਨ। ਹਜੂਰ, ਹੁਣ ਤੱਕ Punjab ਵਿੱਚ ਇੱਕੋ ਵਾਰ ਚੋਣ ਮੁਲਤਵੀ ਹੋਈ ਹੈ ਤੇ ਉਹ ਸੀ ਬਾਈ ਜੂਨ ਉੱਨੀ ਸੌ ਇਕਾਨਵੇਂ ਦੀ। ਤੇ ਮੇਰਾ ਖਿਆਲ ਹੈ ਇਸ ਚੋਣ ਦਾ ਹਵਾਲਾ ਸਾਨੂੰ ਇਸ ਘੁੰਡੀ ਨੂੰ ਖੋਲ੍ਹਣ ਵਿੱਚ ਸਹਾਈ ਹੋ ਸਕਦਾ ਹੈ। ਤੁਹਾਨੂੰ ਯਾਦ ਹੋਵੇਗਾ ਕਿ ਬਰਨਾਲੇ ਦੀ ਵਜ਼ਾਰਤ ਉੱਨੀ ਸੌ ਸਤਾਸੀ ਵਿੱਚ ਟੁੱਟ ਗਈ ਸੀ ਤੇ ਉਸ ਪਿੱਛੋਂ ਸੂਬੇ 'ਚ ਪੰਜ ਸਾਲ ਗਵਰਨਰੀ ਰਾਜ ਰਿਹਾ ਤੇ ਅਸੈਂਬਲੀ ਭੰਗ ਰਹੀ। ਆਖਰ ਮੁੱਖ ਚੋਣ ਕਮਿਸ਼ਨਰ ਸੇਸ਼ਨ ਨੇ ਵੋਟਾਂ ਪਾਉਣ ਲਈ ਬਾਈ ਜੂਨ ਉੱਨੀ ਸੌ ਇਕਾਨਵੇਂ ਦੀ ਤਰੀਕ ਮਿੱਥ ਦਿੱਤੀ। Punjab ਵਿੱਚ ਉਹ ਤੁਹਾਨੂੰ ਯਾਦ ਹੋਵੇਗਾ ਕਿ ਖਾੜਕੂਵਾਦ ਦੇ ਦਿਨ ਸਨ। ਖਾੜਕੂਆਂ ਨੇ ਇਹਨਾਂ ਚੋਣਾਂ ਦਾ ਬਾਈਕਾਟ ਕਰ ਦਿੱਤਾ ਤੇ ਰੌਚਕ ਗੱਲ ਇਹ ਕਿ Congress ਨੇ ਵੀ ਇਹਨਾਂ ਚੋਣਾਂ ਦਾ ਬਾਈਕਾਟ ਕੀਤਾ ਸੀ। ਚੋਣ ਲੜਨ ਲਈ ਮੈਦਾਨ ਵਿੱਚ ਉਤਰੇ ਉਮੀਦਵਾਰਾਂ ਵਿੱਚੋਂ ਚੌਵੀ ਦੀ ਹੱਤਿਆ ਵੀ ਹੋ ਗਈ ਸੀ, ਪਰ ਫਿਰ ਵੀ ਫਿਰ ਵੀ ਮੁੱਖ ਚੋਣ ਕਮਿਸ਼ਨ ਸੇਸ਼ਨ ਮਿਥੀ ਤਾਰੀਖ ਤੇ ਵੋਟਾਂ ਪਾਉਣ ਲਈ ਡਟਿਆ ਰਿਹਾ। ਮਿੱਤਰੋ, ਆਖਰ ਵੀਹ ਜੂਨ ਦੀ ਸ਼ਾਮ ਨੂੰ ਖੁੱਲ੍ਹਾ ਚੋਣ ਪ੍ਰਚਾਰ ਬੰਦ ਹੋ ਗਿਆ। ਅਗਲੀ ਸਵੇਰ ਪੋਲਿੰਗ ਪਾਰਟੀਆਂ ਪੋਲਿੰਗ ਸਟੇਸ਼ਨਾਂ ਲਈ ਰਵਾਨਾ ਹੋਣੀਆਂ ਸਨ, ਪਰ ਅਚਾਨਕ ਇੱਕੀ ਜੂਨ ਨੂੰ ਮੁੱਖ ਚੋਣ ਕਮਿਸ਼ਨ ਸੇਸ਼ਨ ਨੇ ਇਹ ਚੋਣ ਸਤੰਬਰ ਉੱਨੀ ਸੌ ਇਕਾਨਵੇਂ ਤੱਕ ਮੁਲਤਵੀ ਕਰ ਦਿੱਤੀ, ਅੱਗੇ ਪਾ ਦਿੱਤੀ, ਤੇ ਉਹ ਵੀ ਸਵੇਰ ਦੇ ਤਿੰਨ ਵਜੇ ਪ੍ਰੈਸ ਨੋਟ ਜਾਰੀ ਕਰਕੇ। ਮਿੱਤਰੋ, ਇੱਥੇ ਇਹ ਵਰਣਨਯੋਗ ਹੈ ਕਿ ਵੋਟਾਂ ਪੈਣ ਤੋਂ ਕੇਵਲ ਇੱਕ ਦਿਨ ਪਹਿਲਾਂ ਚੋਣ ਮੁਲਤਵੀ ਕਰਨ ਦਾ ਫੈਸਲਾ ਟੀ ਐਨ ਸੇਸ਼ਨ ਵੱਲੋਂ ਨਰਸਿਮਹਾ ਰਾਓ ਦੀ ਅਗਵਾਈ ਵਾਲੀ Congress ਵਜ਼ਾਰਤ ਦੇ ਕੇਂਦਰ 'ਚ ਗੱਦੀ ਸੰਭਾਲਣ ਤੋਂ ਕੁਝ ਘੰਟੇ ਪਹਿਲਾਂ ਹੀ ਲਿਆ ਗਿਆ ਸੀ। ਸੋ ਸਾਫ਼ ਸੀ ਕਿ ਇਹ ਫੈਸਲਾ ਅਮਨ ਕਾਨੂੰਨ ਦੀ ਸਥਿਤੀ ਕਾਰਨ ਘੱਟ ਪਰ ਸਿਆਸੀ ਕਾਰਨਾਂ ਕਰਕੇ ਜ਼ਿਆਦਾ ਲਿਆ ਗਿਆ ਸੀ, ਕਿਉਂਕਿ ਚੋਣਾਂ ਦਾ ਬਾਈਕਾਟ ਕਰੀ ਬੈਠੀ Congress ਲਈ ਇਹਨਾਂ ਚੋਣਾਂ ਦੇ ਗੈਰ ਕਾਂਗਰਸੀ ਧਿਰਾਂ ਦੀ ਝੋਲੀ ਪੈਣ ਤੋਂ ਰੋਕਣ ਲਈ ਚੋਣ ਮੁਲਤਵੀ ਕਰਨ ਤੋਂ ਬਿਨਾਂ ਹੋਰ ਕੋਈ ਚਾਰਾ ਨਹੀਂ ਸੀ ਬਚਿਆ।
ਸੋ ਦੋਸਤੋ, Punjab ਵਿੱਚ ਉੱਨੀ ਸੌ ਇਕਾਨਵੇਂ ਦੀਆਂ ਵੋਟਾਂ ਪੈਣ ਤੋਂ ਮਹਿਜ ਇੱਕ ਦਿਨ ਪਹਿਲਾਂ ਮੁਲਤਵੀ ਕੀਤੀ ਗਈ ਚੋਣ ਇਸ ਗੱਲ ਦੀ ਗਵਾਹ ਹੈ ਕਿ ਭਾਵੇਂ ਚੋਣ ਕਮਿਸ਼ਨ ਸੰਵਿਧਾਨਿਕ ਤੌਰ ਤੇ ਨਿਰਪੱਖ ਤੇ ਆਜ਼ਾਦਾਨਾ ਚੋਣਾਂ ਕਰਵਾਉਣ ਲਈ ਆਜ਼ਾਦ ਹੈ, ਪਰ ਹਕੀਕਤ ਵਿੱਚ ਕਿਹੜੀ ਚੋਣ ਕਦੋਂ ਹੋਣੀ ਹੈ, ਸਿਰੇ ਲੱਗਣੀ ਵੀ ਹੈ ਕਿ ਉਹ ਮੁਲਤਵੀ ਹੋਣੀ ਹੈ, ਇਹ ਸਾਰਾ ਕੁਝ ਪਰਦੇ ਪਿੱਛੋਂ ਸੱਤਾਧਾਰੀ ਪਾਰਟੀ ਡਿਸਾਈਡ ਕਰਦੀ ਹੈ। ਸੋ ਸਾਨੂੰ ਯਾਦ ਰੱਖਣਾ ਬਣਦਾ ਕਿ Punjab ਦੀਆਂ ਚੋਣਾਂ ਵੀ ਇਸੇ ਸਿਆਸੀ ਹਕੀਕਤ ਦੇ ਦਾਇਰੇ ਅੰਦਰ ਹੋਣੀਆਂ ਹਨ। ਜਿੱਥੋਂ ਤੱਕ ਸਰਹੱਦੀ ਕਸ਼ੀਦਗੀ ਤੋਂ ਸਿਆਸੀ ਫਾਇਦਾ ਲੈਣ ਦਾ ਸਵਾਲ ਹੈ, ਇਤਿਹਾਸ ਗਵਾਹ ਹੈ ਕਿ ਸਿਆਸੀ ਤੌਰ ਤੇ ਭਾਰਤ ਪਾਕਿਸਤਾਨ ਜੰਗ ਯੁੱਧ ਦਾ ਫਾਇਦਾ Congress ਤੇ ਭਾਜਪਾ ਬਹੁਗਿਣਤੀ ਦੀਆਂ ਵੋਟਾਂ ਨੂੰ ਆਪਣੇ ਪੱਖ ਵਿੱਚ ਕਰਨ ਲਈ ਲੈਂਦੀ ਆ ਰਹੀ ਹੈ। ਸੋ ਜਿਸ ਤਰ੍ਹਾਂ ਇਸ ਵਾਰ ਫੌਜ ਦੇ ਸਰਜੀਕਲ ਸਟ੍ਰਾਈਕ ਨੂੰ ਪ੍ਰਚਾਰਿਆ ਗਿਆ ਹੈ, ਉਸ ਤੋਂ ਸਪਸ਼ਟ ਹੈ ਕਿ ਇਸ ਦਾ ਸਿਆਸੀ ਫਾਇਦਾ ਭਾਜਪਾ ਉੱਤਰ ਪ੍ਰਦੇਸ਼ ਦੀਆਂ ਅਸੈਂਬਲੀ ਚੋਣਾਂ ਵਿੱਚ ਪੂਰੀ ਤਰ੍ਹਾਂ ਉਠਾਉਣ ਦੀ ਕੋਸ਼ਿਸ਼ ਕਰੇਗੀ। ਪਰ ਇਸ ਸਰਹੱਦੀ ਕਸ਼ੀਦਗੀ ਦਾ ਸੱਤਾਧਾਰੀ ਅਕਾਲੀ ਦਲ ਨੂੰ ਕੀ ਤੇ ਕਿਵੇਂ ਫਾਇਦਾ ਹੋਵੇਗਾ, ਇਹ ਸਮਝ 'ਚ ਨਹੀਂ ਆ ਰਿਹਾ। ਸਗੋਂ ਇਸ ਨੇ ਤਾਂ ਅਣਲੋੜੀਂਦੀ ਹਿਜਰਤ ਕਰਵਾ ਕੇ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਦੁਖੀ ਕਰ ਲਿਆ ਤੇ ਉਹਨਾਂ ਦੀ ਖਾਹ ਮਖਾਹ ਨਾਰਾਜ਼ਗੀ ਸਹੇੜ ਲਈ ਹੈ। ਪਰ ਫਿਰ ਵੀ ਕਈ ਸਿਆਸੀ ਮਾਹਰ ਹਾਲੀ ਵੀ ਕਹੀ ਜਾਂਦੇ ਨੇ ਕਿ ਇਹਦੇ ਵਿੱਚ ਵੀ ਅਕਾਲੀ ਦਲ ਖੱਟ ਗਿਆ। ਹਜ਼ੂਰ, ਤੁਹਾਡੇ ਵਿੱਚੋਂ ਕਿਸੇ ਦੀ ਪਕੜ ਵਿੱਚ ਜੇ ਇਹ ਅੰਦਰਲੀ ਗੱਲ ਆਵੇ ਤਾਂ ਸਿਆਸੀ ਘੁੰਡੀ ਨਾਲ ਜ਼ਰੂਰ ਸਾਂਝੀ ਕਰਨਾ। ਤੁਹਾਨੂੰ ਪਤਾ ਹੀ ਹੈ, Punjab ਦੇ ਛੇ ਸਰਹੱਦੀ ਜ਼ਿਲ੍ਹਿਆਂ ਦੇ ਲੋਕ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਅੱਧੀ ਦਰਜਨ ਵਾਰ ਉੱਜੜ ਚੁੱਕੇ ਹਨ। ਸੰਤਾਲੀ ਦੇ ਮਹਾਂ ਉਜਾੜੇ, ਤਿੰਨ ਜੰਗਾਂ ਤੇ ਦੋ ਹੜ੍ਹਾਂ ਨੂੰ ਪਿੰਡੇ ਤੇ ਜਰਨ ਕਾਰਨ ਇੱਕ ਤਰ੍ਹਾਂ ਨਾਲ ਉਹ ਅੱਧੇ ਫੌਜੀ ਬਣ ਗਏ ਹਨ। ਇਸੇ ਲਈ ਜੰਗ ਲੱਗਣ ਜਾਂ ਨਾ ਲੱਗਣ ਦੀਆਂ ਨਿਸ਼ਾਨੀਆਂ ਅਗੇਤੀਆਂ ਹੀ ਬੁੱਝਣ ਵਿੱਚ ਉਹ ਕਈ ਵਾਰ ਸਰਕਾਰੀ ਕਰਿੰਦਿਆਂ ਨਾਲੋਂ ਵੀ ਜ਼ਿਆਦਾ ਮਾਹਰ ਸਿੱਧ ਹੁੰਦੇ ਹਨ। ਇਸੇ ਲਈ Punjab ਦੇ ਬਾਰਡਰ ਵਾਸੀਆਂ ਨੂੰ ਸਰਕਾਰ ਦਾ ਤੁਰੰਤ ਪਿੰਡ ਖਾਲੀ ਕਰ ਦੇਣ ਵਾਲਾ ਹੁਕਮ ਇਸ ਵਾਰ ਉਲਟਾ ਪੁਲਟਾ ਲੱਗਿਆ। ਇਸੇ ਲਈ ਉਹ ਇਸ ਤੇ ਅਮਲ ਕਰਨ ਤੋਂ ਲਗਭਗ ਮੁਨਕਰ ਹੋ ਗਏ। ਜਿਹੜੇ ਹਿਜਰਤ ਕਰ ਗਏ ਸਨ, ਉਹ ਵੀ ਦੋ ਤਿੰਨ ਦਿਨਾਂ ਪਿੱਛੋਂ ਆਪਣੇ ਘਰਾਂ ਨੂੰ ਵਾਪਸ ਮੁੜਨ ਲੱਗੇ। ਮਿੱਤਰੋ, ਦਿਲਚਸਪ ਗੱਲ ਇਹ ਹੈ ਕਿ ਸਰਕਾਰੀ ਹੁਕਮਾਂ ਦੀ ਥਾਂ ਬਾਰਡਰ ਦੇ ਦੂਸਰੇ ਪਾਸਿਓਂ ਆਉਂਦੇ ਫਾਇਰ ਦੀ ਕਿਸਮ ਤੇ ਸਾਡੀ ਇੱਧਰਲੀ ਫੌਜ ਦੀ ਮੂਵਮੈਂਟ ਤੋਂ ਸਾਡੇ ਬਾਰਡਰ ਵਾਸੀ ਨਿਰਣਾ ਕਰਦੇ ਹਨ ਕਿ ਹਿਜਰਤ ਕਰਨ ਦਾ ਵੇਲਾ ਆ ਗਿਆ ਜਾਂ ਨਹੀਂ।
ਜਦੋਂ ਫੌਜ ਆਉਣੀ ਸ਼ੁਰੂ ਹੁੰਦੀ ਹੈ ਤਾਂ ਉਹ ਸਮਝ ਜਾਂਦੇ ਹਨ ਕਿ ਹੁਣ ਹਿਜਰਤ ਦੀ ਤਿਆਰੀ ਕਰਨ ਦਾ ਵੇਲਾ ਆ ਗਿਆ ਹੈ। ਉਹ ਮੋਟਾ-ਮੋਟਾ ਸਮਾਨ ਸਾਂਭਣਾ ਸ਼ੁਰੂ ਕਰ ਦਿੰਦੇ ਹਨ। ਜਦੋਂ ਫੌਜ ਮੋਰਚੇ ਮੱਲ ਲੈਂਦੀ ਹੈ ਤਾਂ ਉਹ ਸਮਝ ਜਾਂਦੇ ਹਨ ਕਿ ਹੁਣ ਔਰਤਾਂ ਤੇ ਬੱਚਿਆਂ ਨੂੰ ਪਿੱਛੇ ਸੇਫ ਥਾਂ ਤੇ ਛੱਡ ਕੇ ਆਉਣ ਦਾ ਵੇਲਾ ਆ ਗਿਆ। ਤੇ ਜਦੋਂ ਟਾਵਾਂ ਟੱਲਾ ਤੇ ਮੋਟਾ ਫੈਰ ਆਉਣ ਲੱਗਦਾ ਤਾਂ ਹਰੇਕ ਘਰ ਵਿੱਚ ਇੱਕ ਦੋ ਮੈਂਬਰਾਂ ਨੂੰ ਛੱਡ ਕੇ ਬਾਕੀ ਜੀਵੀ ਦੁਧਾਰੂ ਮਵੇਸ਼ੀਆਂ ਨੂੰ ਹਿੱਕਦੇ ਹਿਜਰਤ ਕਰ ਜਾਂਦੇ ਹਨ। ਆਖਰ ਜਦੋਂ ਛੋਟੀ ਗੋਲੀ ਦਾ ਫੈਰ ਆਉਣ ਲੱਗਦਾ ਤਾਂ ਉਹ ਸਮਝ ਜਾਂਦੇ ਹਨ ਕਿ ਦੁਸ਼ਮਣ ਨੇੜੇ ਆ ਗਿਆ ਤੇ ਹੁਣ ਹਿਜਰਤ ਕਰਨ ਦੀ ਆਖਰੀ ਘੜੀ ਵੀ ਆ ਗਈ ਹੈ। ਤੇ ਉਹ ਕਿੱਲੇ ਬੱਧੇ ਪਸ਼ੂਆਂ ਦੇ ਰੱਸੇ ਲਾਹ ਕੇ ਭਰੀਆਂ ਅੱਖਾਂ ਨਾਲ ਆਪਣੀਆਂ ਫਸਲਾਂ ਨੂੰ ਵੇਖਦੇ ਪਹਿਲਾਂ ਹਿਜਰਤ ਕਰ ਗਏ ਪਰਿਵਾਰਾਂ ਨਾਲ ਜਾ ਰਲਦੇ ਹਨ। ਦੋਸਤੋ, ਮੇਰੇ ਐਕਟਿਵ ਪੱਤਰਕਾਰੀ ਦੇ ਦਿਨਾਂ ਦੀ ਗੱਲ ਹੈ ਜਦੋਂ Punjab ਦੇ ਇੱਕ ਵੱਡੇ ਲੀਡਰ ਨੂੰ ਤੀਸਰੀ ਵਾਰ ਸੂਬੇ ਦੀ ਸਭ ਤੋਂ ਵੱਡੀ ਕੁਰਸੀ ਤੇ ਬਿਠਾਇਆ ਗਿਆ ਸੀ। ਬਰਾਬਰ ਦੇ ਸਿਆਸੀ ਕੱਦ ਵਾਲੇ ਪਾਰਟੀ ਸਹਿਕਰਮੀਆਂ ਵਿੱਚ ਜੈਲਸੀ ਪੈਦਾ ਹੋਣੀ ਕੁਦਰਤੀ ਸੀ, ਜਿਸ ਨੂੰ ਦੂਰ ਕਰਨ ਲਈ ਵੱਡੇ ਲੀਡਰ ਨੇ ਮਸ਼ਕਰੀ ਵਿੱਚ ਲਪੇਟ ਕੇ ਸੀਨੀਅਰ Leadership ਵੱਲ ਗਲੋਰੀ ਸੁੱਟੀ। ਦੇਖੋ ਵੀ ਜਥੇਦਾਰੋ, ਤੁਹਾਡੀ ਅਕਲ ਵੀ ਮੈਥੋਂ ਘੱਟ ਨਹੀਂ ਤੇ ਕੁਰਬਾਨੀ ਵੀ ਮੈਥੋਂ ਘੱਟ ਨਹੀਂ, ਪਰ ਜੇ ਇਸ ਕੁਰਸੀ ਤੇ ਵਾਰ-ਵਾਰ ਬੈਠਣਾ ਮੇਰੇ ਹੀ ਲੇਖਾਂ ਵਿੱਚ ਲਿਖਿਆ, ਦੱਸੋ ਮੈਂ ਕੀ ਕਰਾਂ? ਦੋਸਤੋ, ਹੁਣ ਇਹੀ ਟਿੱਪਣੀ ਮੱਕੜ ਨੂੰ ਕਰਨੀ ਬਣਦੀ ਹੈ ਜੋ ਉਲਟ ਅਟਕਲਾਂ ਦੇ ਬਾਵਜੂਦ ਵਾਰ-ਵਾਰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦੀ ਕੁਰਸੀ ਤੇ ਬਿਠਾਏ ਜਾਂਦੇ ਆ ਰਹੇ ਹਨ। ਮਿੱਤਰੋ, ਪਿਛਲੇ ਦਿਨੀ ਕੋਰ ਕਮੇਟੀ ਦੀ ਮੀਟਿੰਗ, ਅਕਾਲੀ ਦਲ ਦੀ ਕੋਰ ਕਮੇਟੀ ਦੀ ਮੀਟਿੰਗ ਵਾਲੇ ਦਿਨ ਇੱਕ ਖਬਰ ਗਰਮ ਸੀ ਕਿ ਮੱਕੜ ਦੀ ਛੁੱਟੀ ਹੋਣ ਵਾਲੀ ਹੈ, ਪਰ ਹੋਇਆ ਇਸ ਦੇ ਉਲਟ। ਇਸ ਮੀਟਿੰਗ ਚੋਂ ਪਿਛਲੇ ਦਸ ਸਾਲ ਤੋਂ ਲਗਾਤਾਰ ਪ੍ਰਧਾਨ ਚੱਲੇ ਆ ਰਹੇ ਮੱਕੜ ਹੋਰ ਵੀ ਕਾਇਮ ਹੋ ਕੇ ਬਾਹਰ ਨਿਕਲੇ। ਮੱਕੜ ਦੇ ਨਾਲ ਕੀਨਾ ਰੱਖਣ ਵਾਲੇ ਕਹਿੰਦੇ ਨੇ ਇਹ ਸਿਆਸੀ ਫਰਾਡ ਹੈ, ਪਰ ਮੱਕੜ ਦੇ ਮਿੱਤਰ ਕਹਿੰਦੇ ਨੇ ਇਹ ਭਾਗਾਂ ਦੀ ਗੱਲ ਹੈ, ਜੇ ਮੱਕੜ ਨੂੰ ਵਾਰ-ਵਾਰ ਪ੍ਰਧਾਨ ਬਣਾਇਆ ਜਾ ਰਿਹਾ ਤਾਂ ਉਹ ਵਿਚਾਰਾ ਕੀ ਕਰੇ। ਮਿੱਤਰੋ, ਇਸ ਦੇ ਨਾਲ ਹੀ ਸਿਆਸੀ ਘੁੰਡੀ ਦੀ ਅੱਜ ਦੀ ਕਿਸ਼ਤ ਮੁਕੰਮਲ ਹੁੰਦੀ ਹੈ। ਪ੍ਰੋਗਰਾਮ ਨੂੰ ਜਿੰਨਾ ਹੋ ਸਕੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਪਲੀਜ਼ ਜ਼ਰੂਰ ਕਰਨਾ ਤਾਂ ਜੋ ਸਾਡੇ ਤਕੀਏ ਤੇ ਰੌਣਕਾਂ ਜੁੜਦੀਆਂ ਰਹਿਣ। ਹਮੇਸ਼ਾ ਦੀ ਤਰ੍ਹਾਂ ਤੁਹਾਡੀ ਫੀਡਬੈਕ ਦੀ ਉਡੀਕ ਰਹੇਗੀ। ਮੇਰਾ WhatsApp number ਹੈ nine one nine four one seven zero one three eight six nine ਤੇ ਈਮੇਲ ਹੈ Sidhu Damdami at Gmail dot com. ਸੋ ਮਿਲਦੇ ਹਾਂ ਸਿਆਸੀ ਘੁੰਡੀ ਦੀ ਅਗਲੀ ਕਿਸ਼ਤ ਦੇ ਵਿੱਚ, ਤੇ ਤਦ ਤੱਕ ਰੱਬ ਰਾਖਾ।